ਭੰਨ, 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 ਇਹ ਬੀਮੇ ਵਾਲੇ ਨੇ ਕਰਨਾ ਯਾਰ ਤਾਂ। ਕਾਹਨੂੰ, ਕਾਹਨੂੰ ਜਾਣ ਦੇ। ਅੱਗ ਲਾਓ, ਅੱਗ ਲਾਓ, ਇਹਨੂੰ ਅੱਗ ਲਾਓ। ਲਾਓ, ਲਾਓ, ਅੱਗ ਲਾ ਦਿਓ, ਅੱਗ। ਅੱਗ ਲਾ ਦਿਓ, ਮੇਰੇ ਕੋਲ ਹੈਗੇ ਨੇ। ਲੈ ਆਵਾਂਗੇ। ਲਾ ਲਓ, ਅੱਗ ਲਾ ਦਿਓ। ਲਾਉਣ ਦੇ ਅੱਗ। ਅੱਗ ਲਾਓ, ਅੱਗ ਲਾਓ।
ਲਾ ਦੋ, ਅੱਗ ਲਾ ਦੋ ਭਾਈ।
ਅੱਗ ਲਾ ਦਿਓ, ਅੱਗ।
ਆਖੀ ਜਾਂਦੇ ਟਰੈਕਟਰ ਦਾ ਕੀ ਖੋਟਾ?
ਬਣੀ ਜਾਂਦੀ ਹੈ।
ਲਾਉਣ ਦੇ ਅੱਗ, ਬੀਮਾ ਕਰਾ ਕੇ ਲਿਆਂਦਾ ਪਹਿਲਾਂ ਅਸੀਂ। ਲਾ, ਲਾ, ਅੱਗ ਲਾ, ਤੇਰਾ ਘਰ ਉਜਾੜੂਗਾ ਬੀਮੇ ਵਾਲੇ।
ਬੀਮੇ ਵਾਲੇ ਝਾੜਨਗੇ, ਦੇਖੀ ਸਹੀ।
ਮੂਵੀ ਬਣਾ, ਮੂਵੀ।
ਬਣਾਈ ਜਾਂਦੇ।
ਬਣਾ ਲੈ, ਇਹਦਾ ਫਸ ਗਏ।
ਫਸ ਗਿਆ।
ਇਹਦਾ ਫਸ ਗਏ ਭਾਈ ਤੁਸੀਂ। ਤੁਹਾਡਾ ਚੁੱਕ ਗਈ। ਕੋਈ ਨਹੀਂ, ਤੁਹਾਡਾ ਘਰ ਹੈ, ਤੁਹਾਡੇ ਨਾਲ ਭਜਾਉਣਾ ਕਰੋ। ਓ ਲੈ, ਓ ਮੱਚ ਜਾਣ ਦੇ, ਓ ਮੱਚ ਜਾਣ ਦੇ, ਮੱਚ ਜਾਣ ਦੇ, ਬੀਮਾ ਇਹਦਾ, ਬੀਮਾ ਇਹਦਾ, ਮੱਚਣ ਦੇ ਇਹਨੂੰ। ਕਿਉਂ ਨਾ ਲਾ?
ਆਖੀ ਤਾਂ ਜਾਂਦੇ ਵੀ ਟਰੈਕਟਰ ਦਾ ਕੀ ਕਸੂਰ ਹੈ, ਕੀ ਕੱਢੋਗੇ ਟਰੈਕਟਰ ਚੋਂ?
ਮੇਰੀ ਗੱਲ ਸੁਣੋ, ਅਸੀਂ ਜਾਈਏ ਕਹਾਂ ਹੁਣ ਭਾਈ? ਹੁਣ ਜਾਈਏ ਕਹਾਂ ਅਸੀਂ?
ਟਰੈਕਟਰ ਦਾ ਕੀ
ਅਸੀਂ ਕਹਾਂ ਕੱਲ ਜਾਈਏ ਹੁਣ ਅਸੀਂ?
50 ਵਾਰ ਕਹਿੰਦਾ ਵੀ ਟਰੈਕਟਰ ਦਾ ਕੀ ਕੀ ਕੱਢੋਗੇ?
ਓ ਆ ਮੁੰਡੇ ਦਾ ਨਾਂ ਕੀ ਇੱਧਰ ਦਾ ਪੰਚਾਇਤ ਮੈਂਬਰ ਦਾ? ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ। ਲਾ ਦੇ, ਲਾ ਦੇ। ਮੂਵੀ ਬਣਾ, ਮੂਵੀ। ਉਹ ਮੱਚ ਗਿਆ, ਮੱਚ ਗਿਆ, ਮੱਚ ਗਿਆ।
ਮੱਚ ਗਿਆ, ਮੱਚ ਗਿਆ।
ਇੱਥੇ ਨਿਕਲ ਗਿਆ, ਇੱਥੇ ਰਿਜ਼ਲਟ ਮਿਲ ਗਿਆ, ਮਾੜੇ ਕੰਮ ਦਾ ਨਤੀਜਾ।
ਪਿੱਛੇ ਰਹੋ।
ਮੈਂ ਤਾਂ ਕਹਿੰਦੀ
ਮੱਚਣ ਦੇ ਨੂੰ, ਮੈਂ ਤਾਂ ਕਹਿੰਦਾ ਸਾਰਾ ਮੱਚ ਜੇ।
ਚਲੋ ਆ ਜਾਓ, ਆ ਜਾਓ।
ਇਹਨੂੰ ਮਰਨ ਦੋ ਰੀ।
ਆ ਜਾਓ, ਟਰੈਕਟਰ ਛੇੜ।
ਸਾਲੇ ਪੈਟਰੋਲ ਲੈ ਕੇ ਇਹਨਾਂ ਟਰੈਕਟਰ ਬਰਾਬਰ ਫੂਕਣਾ ਹੈ।
ਨਾ, ਚਲੋ, ਕੁਛ ਨਹੀਂ ਕਰਨਾ ਪੁੱਤ, ਫਿਰ ਤਾਂ ਉਹੀ ਬੀੜੀ ਲੈ ਲਈ, ਬਚੋ, ਚਲੋ।